ਇਹ ਦਰਦਨਾਕ ਤਸਵੀਰਾਂ ਨੇ ਜਲਾਲਾਬਾਦ ਦੀਆਂ, ਜਿੱਥੇ ਇੱਕ ਤੇਜ਼ ਰਫ਼ਤਾਰ ਟਰਾਲਾ ਜੋ ਕਿ ਫਾਜ਼ਿਲਕਾ ਤੋਂ ਫਿਰੋਜ਼ਪੁਰ ਵੱਲ ਜਾ ਰਿਹਾ ਸੀ ਨੇ ਮੋਟਰਸਾਈਕਲ ਤੇ ਸਵਾਰ ਤਿੰਨ ਜਣਿਆਂ ਨੂੰ ਬੁਰੀ ਤਰ੍ਹਾਂ ਨਾਲ ਕੁਚਲ ਦਿੱਤਾ। ਮੋਟਰਸਾਈਕਲ ਤੇ ਸਵਾਰ ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕਾ ਦੀ ਪਛਾਣ 25 ਸਾਲ ਦੀ ਪਰਮਜੀਤ ਕੌਰ ਵਜੋਂ ਹੋਈ ਹੈ। 3 ਮਹੀਨੇ ਪਹਿਲਾਂ ਹੀ ਇਸ ਦਾ ਵਿਆਹ ਹੋਇਆ ਸੀ ਤੇ ਹਾਲੇ ਹੱਥਾਂ ਤੋਂ ਚੂੜਾ ਵੀ ਨਹੀਂ ਸੀ ਉਤਰਿਆ ਕਿ ਇਹ ਹਾਦਸਾ ਵਾਪਰ ਗਿਆ ਤੇ ਟਰਾਲਾ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਤੇ ਬਾਕੀ ਦੇ ਜ਼ਖਮੀਆਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ।
ਭਾਜੀ, ਇਹ ਕੀ ਹੋਇਆ ਕੀ ਇਹ?
ਭਾਜੀ, ਇਹ ਤਾਂ ਅਚਾਨਕ ਤਾਂ ਸਾਨੂੰ ਤਾਂ ਅਸੀਂ ਪਿੱਛੇ ਪੜੇ ਸੀ, ਬਾਕੀ ਤਾਂ ਦੱਸਣ ਨਾਲ ਕਹਿੰਦੇ ਨੇ ਮਤਲਬ ਇਹਨਾਂ ਪੰਪ ਤੋਂ ਗੁੱਡੀਆਂ ਜਾਣਾ ਸੀ, ਗੱਡੀ ਚੜ੍ਹਨਾ ਸੀ। ਮੋਟਰਸਾਈਕਲ ਹੱਥ ਕੀਤਾ, ਮੋਟਰਸਾਈਕਲ ਪਾਚਾ ਪਾ ਲਿਆ, ਗੱਡੀ ਸਟੇਸ਼ਨ ਛੱਡਣ ਚੱਲ ਰਿਹਾ ਸੀ। ਰਾਹ 'ਚ ਮਤਲਬ accident, ਮਤਲਬ ਟਰਾਲਾ ਹੈਗਾ ਸੀ 10 ਚੱਕੀ ਕੇ ਫੇਟ ਮਾਰਤੀ ਉਹਨਾਂ ਨੂੰ ਤੇ ਮੌਕੇ ਤੇ ਇੱਕ ਗੁੜੀਆ ਦੀ ਮੌਤ ਹੋ ਗਈ ਤੇ ਬਾਕੀ ਦੋ ਨੂੰ accident, ਬਹੁਤ ਸੱਟਾਂ ਗੰਭੀਰ ਲੱਗ ਗਈਆਂ।
ਇਹ ਵੀਰੇ ਤਿੰਨ ਜਣੇ ਆਉਂਦੇ ਪਏ ਸੀ ਮੋਟਰਸਾਈਕਲ ਤੇ, ਆਪਦੀ ਸਾਈਡ ਤੇ ਗਏ ਸੀ ਤੇ ਪਿੱਛੋਂ ਟਰਾਲੇ ਵਾਲਾ ਆਇਆ ਤੇ ਉਹਨੇ ਫੇਟ ਮਾਰੀ ਆ ਪਿੱਛੋਂ ਆ ਕੇ ਤੇ ਆਪ ਭਜਾਲ ਗਿਆ, ਯਾਨੀ ਕਿ ਟਰਾਲਾ। ਕੋਈ ਉਹਨੇ ਪਤਾ ਨਹੀਂ ਲਿਆ ਕਿੱਥੇ ਮਤਲਬ ਆਉਂਦਾ ਜਾਂ ਕਿਵੇਂ, ਨਾ ਕੋਈ ਪਤਾ ਨਹੀਂ ਉਹਨੇ ਕੀਤਾ। ਤੇ ਉਥੇ ਮੌਕੇ ਤੇ ਹੀ ਇੱਕ ਮਤਲਬ ਮੇਰੀ ਮਾਸੀ ਦੀ ਲੜਕੀ ਹੈਗੀ ਸੀ, ਉਹ ਮੌਕੇ ਤੇ ਹੀ ਖਤਮ ਹੋ ਗਈ।
ਕੀ ਨਾਂ ਸੀ ਉਹਦਾ?
ਪਰਮਜੀਤ ਕੌਰ।
ਅੱਛਾ, ਤੇ ਬਾਕੀ ਦੋਵੇਂ?
ਬਾਕੀ ਉਹਨਾਂ ਨੂੰ ਹਸਪੀਟਲ ਲੈ ਗਏ ਸਰਕਾਰੀ, ਉਹਨਾਂ ਨੂੰ ਵੀ ਕਾਫੀ ਸੱਟਾਂ ਆਈਆਂ।
ਉਧਰ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਆਰੰਭ ਦਿੱਤੀ ਹੈ। Bureau report, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।